ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦੀ ਜਨਮ ਭੂਮੀ ਪਿੰਡ ਬਡਰੂਖਾਂ (ਸੰਗਰੂਰ) ਵਿਖੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਸ਼ਰਧਾ ਪੂਰਵਕ ਮਨਾਇਆ ਗਿਆ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦੀ ਜਨਮ ਭੂਮੀ ਪਿੰਡ ਬਡਰੂਖਾਂ, ਜ਼ਿਲ੍ਹਾ ਸੰਗਰੂਰ ਵਿਖੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਮਹਾਰਾਜਾ ਹੀਰਾ ਸਿੰਘ ਦੇ ਅੰਸ਼ ਵੰਸ਼ ਵਿੱਚੋਂ ਰਾਜਮਾਤਾ ਪ੍ਰਤਿਭਾ ਕੌਰ, ਨਾਭਾ ਰਿਆਸਤ ਦੀ ਮਹਾਰਾਣੀ ਮਹਾਰਾਣੀ ਪ੍ਰੀਤੀ ਸਿੰਘ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਲਖਵਿੰਦਰ ਸਿੰਘ ਕਾਨੇਕੇ, Chardikla Time TV ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ, ਗੁਰਜਿੰਦਰ ਸਿੰਘ ਛੰਨਾ, ਲਖਵਿੰਦਰ ਸਿੰਘ ਖੱਤਰੀ, ਗਿਆਨੀ ਜਸਵਿੰਦਰ ਸਿੰਘ ਬਡਰੂਖਾਂ, ਬਾਬਾ ਬਾਬੂ ਸਿੰਘ ਕਾਰ ਸੇਵਾ ਅੜੀਸਰ ਸਾਹਿਬ ਵਾਲੇ, ਸਰਪੰਚ ਰਣਦੀਪ ਸਿੰਘ, ਡਾਕਟਰ ਗਿਆਨ ਸਿੰਘ, ਡਾਕਟਰ ਚਰਨਪਾਲ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਮਹਾਰਾਣੀ ਪ੍ਰੀਤੀ ਸਿੰਘ ਨੇ ਸਰਕਾਰ ਤੋਂ ਮੰਗ ਕੀਤੀ ਕਿ ਸਾਡੇ ਪੰਜਾਬ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਵਿੱਚ ਰਾਜਿਆਂ ਮਹਾਰਾਜਿਆਂ ਦੀਆਂ ਜਿੰਨੀਆਂ ਵੀ ਪੁਰਾਣੀਆਂ ਯਾਦਾਂ ਨਾਲ ਸੰਬੰਧਿਤ ਬਿਲਡਿੰਗਾਂ, ਗੇਟ ਅਤੇ ਹੋਰ ਵਿਰਾਸਤਾਂ ਨੇ, ਉਹਨਾਂ ਦੀ ਸੰਭਾਲ ਲਈ ਵਿਸ਼ੇਸ਼ ਪ੍ਰੋਜੈਕਟ ਤਿਆਰ ਕੀਤੇ ਜਾਣ ਤਾਂ ਜੋ ਇਹਨਾਂ ਦੀ ਸੰਭਾਲ ਹੋ ਸਕੇ।
आज हम लोगों को यहाँ के बहुत खुशी हो रही है ये देख के कि महाराज हीरा सिंह जी को इतने सालों बाद भी जहाँ उनका जन्म स्थान है वहाँ उन्हें याद किया जा रहा है। और इसको देखते हुए मन में मेरे विचार आ रहा है, जैसे कहते हैं ना कि कर्म साथ जाते हैं, तो शायद उन्हें आज इसी वजह से, उनके कर्मों की वजह से याद किया जा रहा है। कोई इंसान अपने लिए चाहे कुछ भी खुद के पर्सनल उसके लिए कुछ भी कमा ले, कितना ही अमीर बन जाए, लेकिन वो साथ नहीं जाते। उनके जो कर्म हैं वो उन्हें अमर बनाते हैं। तो आज आप सबका यहाँ प्यार देख के बहुत अच्छा लग रहा है मुझे, और सभी संगत का, यहाँ पे इनकी पंचायत का, जसविंदर सिंह जी का, सबका बहुत बहुत धन्यवाद। महाराज हीरा सिंह जी के जन्म दिहाड़ी की बहुत बहुत बधाइयाँ और ये उपराला करने के लिए बहुत धन्यवाद। और यहाँ जो बच्चे बैठे हैं इनके देख के मुझे बहुत अच्छा लग रहा है। ऐसे ही रहना हमेशा। और आप सबको मैं आमंत्रण देना चाहती हूँ, आप कभी भी नाभा आइए, हीरा महल आइए, हम लोग वहीं हैं, तो आप कभी भी आ सकते हैं जसविंदर सिंह जी से बात करके, कोऑर्डिनेट करके। और आपने जो कहा बाबा जी अबाउट समाधें और जो पुराना किला है, ये बिल्कुल सही कह रहे हैं। हमारे पंजाब की हिस्ट्री को, रियासत को बचाने के लिए ये जो हमारी पुरानी चीज़ चीज़ें बनी हुई हैं, चाहे पुराने गेट हों, पुरानी समाधें हों, किले हों, इन्हें बचाना बहुत ज़रूरी है। आज हमारी पहचान, हमारी हिस्ट्री ही इन्हीं चीज़ों से है। तो मैं रिक्वेस्ट करूंगी सभी बदरुखा के सभी पिंड से और लखविंदर सिंह जी से भी कि हम इसके लिए भी कुछ करना चाहिए, इसे बचाने की कोशिश करनी चाहिए।
और दीवान टोडरमल फाउंडेशन के बारे में अभी आपने सुना, ये फाउंडेशन बहुत अच्छा काम कर रही है पंजाब में। बहुत सारे गुरुद्वाराज में सोलर प्लांट्स लगवाए हैं। मैंने भी एक फंक्शंस किए थे, उसमें भी मेरी बहुत मदद करी है। तो ये फाउंडेशन खूब अच्छा काम कर रही है, आगे हमेशा अच्छा करते रहे। और Chardikla Time TV Preet Singh ji का भी बहुत बहुत धन्यवाद आज आने के लिए। मुझे पता है आपका बहुत बिजी शेड्यूल था, आप दिल्ली थे, कल रात में देर से पहुंचे, पर thank you आने के लिए। सो आप सबका बहुत बहुत धन्यवाद।
ਇਸ ਮੌਕੇ ਹਰਪ੍ਰੀਤ ਸਿੰਘ ਦਰਦੀ ਨੇ ਕਿਹਾ ਕਿ ਅੱਜ ਉਹ ਸੰਗਤ ਬਹੁਤ ਵਡਭਾਗੀ ਹੈ ਜੋ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਮੌਕੇ ਇੱਥੇ ਪਹੁੰਚੀ ਹੈ। ਉਹਨਾਂ ਕਿਹਾ ਕਿ ਇਹ ਪਿੰਡ ਵੀ ਬਹੁਤ ਇਤਿਹਾਸਿਕ ਹੈ, ਪਰ ਇਸ ਨੂੰ ਵਿਸਾਰਿਆ ਗਿਆ ਹੈ। ਉਹਨਾਂ ਕਿਹਾ ਕਿ ਅੱਜ ਦੇ ਸਮਾਗਮ ਨਾਲ ਪਿੰਡ ਦੇ ਲੋਕਾਂ ਤੇ ਆਸ-ਪਾਸ ਦੇ ਲੋਕਾਂ ਨੂੰ ਮਹਾਰਾਜਾ ਹੀਰਾ ਸਿੰਘ ਬਾਰੇ ਜਾਣਕਾਰੀ ਮਿਲੀ ਹੈ। ਉਹਨਾਂ ਕਿਹਾ ਕਿ ਅਜਿਹੇ ਸਮਾਗਮ ਇੱਥੇ ਹੁੰਦੇ ਰਹਿਣੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਇਸ ਬਾਰੇ ਹੋਰ ਜਾਣਕਾਰੀ ਮਿਲੇ।
ਮੈਂ ਅੱਜ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਕਿ ਅੱਜ ਮੈਂ ਉਸ ਸਥਾਨ ਤੇ ਆਇਆ ਹਾਂ, ਉਸ ਨਗਰ ਦੇ ਵਿੱਚ ਆਇਆ ਹਾਂ ਜਿਹਨੇ ਖਾਲਸਾ ਪੰਥ ਦੀ ਨੀਂਹ ਇੱਥੋਂ ਰੱਖੀ ਹੈ, ਜਿਹਨੇ ਉਹਨਾਂ ਮਾਵਾਂ ਦੀ ਕੁੱਖ ਦੇ ਵਿੱਚ ਆ ਕੇ ਉਹ ਗੁਰਮੁਖ ਪਿਆਰੇ ਦੋ ਖਾਲਸੇ ਮਹਾਰਾਜਾ ਬਖਸ਼ੇ ਹਨ, ਜਿਨ੍ਹਾਂ ਨੇ ਸਿੱਖੀ ਦੇ ਸਿਧਾਂਤਾਂ ਤੇ ਪਹਿਰਾ ਡਟ ਕੇ ਦਿੱਤਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਤੇ ਗੁਰਮੁਖ ਪਿਆਰੇ ਮਹਾਰਾਜਾ ਹੀਰਾ ਸਿੰਘ ਜੀ, ਤੇ ਆਪ ਜੀ ਸਾਰੇ ਵਧਾਈ ਦੇ ਪਾਤਰ ਹੋ। ਅੱਜ ਜਿਵੇਂ ਗਿਆਨੀ ਜਸਵਿੰਦਰ ਸਿੰਘ ਜੀ ਬਡਰੁੱਖਾਂ ਨੇ ਬੜਾ ਸੋਹਣੇ ਢੰਗ ਨਾਲ ਕਿਹਾ ਵੀ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ, ਵੀ ਸਾਰੇ ਇਕੱਠੇ ਹੋ ਕੇ ਜੋ ਨਗਰ ਦੇ ਵੱਖ-ਵੱਖ ਸਥਾਨ ਹਨ, ਸਾਰੇ ਰਲ ਮਿਲ ਕੇ ਇਕਜੁੱਟ ਹੋ ਕੇ ਜਿਹੜੇ ਕੌਮ ਦੇ ਪਾਵਨ ਦਿਵਸ ਹਨ ਉਹ ਮਨਾਈਏ। ਅਤੇ ਇਸ ਨਗਰ ਦਾ ਅੱਜ ਸਵੇਰੇ ਸਾਰੇ ਨਗਰ ਵੱਲੋਂ ਇੱਥੇ ਇੰਨੀ ਤਾਦਾਦ ਵਿੱਚ ਹਾਜ਼ਰੀ ਭਰਨੀ, ਆਪ ਜੀ ਬਹੁਤ ਹਿੰਮਤੀ ਹੋ, ਉਦਮ ਵਾਲੇ ਹੋ, ਵਡਭਾਗੇ ਹੋ ਕਿ ਬਾਬਾ ਜੀ ਦਾ ਆਪ ਜੀ ਨੂੰ ਸੰਗ ਸਾਥ ਮਿਲਿਆ ਤੇ ਨਾਲ ਇਕੱਤਰ ਹੋ ਕੇ ਅੱਜ ਵਡਭਾਗਾ ਦਿਵਸ ਮਨਾ ਰਹੇ ਹੋ। ਮਹਾਰਾਜਾ ਹੀਰਾ ਸਿੰਘ ਜੀ ਦੀ ਅੰਸ਼ ਵੰਸ਼ ਅੱਜ ਮੁੜ ਉਜਾਗਰ ਹੋਈ ਹੈ, ਜਿੱਥੇ ਰਾਜ ਮਾਤਾ ਜੀ ਮਹਾਰਾਣੀ ਉਮਾ ਕੌਰ ਜੀ ਅਤੇ ਮਹਾਰਾਣੀ ਪ੍ਰੀਤੀ ਸਿੰਘ ਜੀ ਇੱਥੇ ਆਏ ਹਨ। ਅੱਜ ਖੁਸ਼ੀ ਦੀ ਇਹ ਗੱਲ ਹੈ ਕਿ ਉਹ ਬੀਜ ਜਿਹੜਾ ਖਾਲਸਾ ਰਾਜ ਦਾ ਸੀ ਜਾਂ ਉਸ ਰਾਜ ਪਰਿਵਾਰ ਦੇ ਵਿੱਚ ਜੋ ਦਰਦ ਸੀ, ਉਹ ਭਾਈ ਅਭੈ ਉਦੈ ਪ੍ਰਤਾਪ ਸਿੰਘ ਜੀ ਦੇ ਵਿੱਚ ਮੁੜ ਫੁੱਟ ਕੇ ਪੈਦਾ ਹੋਇਆ ਤੇ ਉਸਨੇ ਸਾਰੇ ਪਰਿਵਾਰ ਨੂੰ ਦੁਬਾਰਾ ਇਕੱਠਾ ਕਰਕੇ ਕੌਮ ਦੀ ਸੇਵਾ ਦੇ ਵਿੱਚ ਲਗਾ ਦਿੱਤਾ। ਇਹ ਸਤਿਗੁਰ ਦੀ ਜ਼ਾਹਰੀ ਕਲਾ ਵਰਤ ਰਹੀ ਹੈ। ਅਸੀਂ ਜੇ ਜ਼ਾਹਰੀ ਕਲਾ ਦੇਖ ਰਹੇ ਹਾਂ ਸਤਿਗੁਰ ਦੀ ਇਸ ਪਰਿਵਾਰ ਦੇ ਉੱਤੇ, ਜਿਸ ਨੂੰ ਗੋਰਿਆਂ ਨੇ, ਬ੍ਰਿਟਿਸ਼ ਐਮਪਾਇਰ ਨੇ, ਜਿਵੇਂ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਂ ਤੋਂ ਅਲੱਗ ਕਰਕੇ ਕ੍ਰਿਸਚਨ ਬਣਾ ਕੇ ਇੰਗਲੈਂਡ ਲੈ ਗਏ ਸਨ, ਉਵੇਂ ਹੀ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ ਜੀ ਤੋਂ ਬਾਅਦ 'ਚੋਂ ਜੋ ਪਰਿਵਾਰ ਨੂੰ ਅਲੱਗ ਕੀਤਾ ਗਿਆ, ਪਰ ਅੱਜ ਸੌ ਸਾਲ ਤੋਂ ਬਾਅਦ ਉਹੀ ਪਰਿਵਾਰ ਦੁਬਾਰਾ ਇਕੱਠਾ ਹੋਇਆ। ਸਤਿਗੁਰ ਦੀ ਜ਼ਾਹਰੀ ਕਲਾ ਵਰਤੀ ਕਿ ਯੁਵਰਾਜ ਅਭੈ ਪ੍ਰਤਾਪ ਸਿੰਘ ਜੀ ਦੇ ਵਿੱਚ ਉਹ ਸਿੱਖੀ ਦਾ ਜਿਹੜਾ ਬੀਜ ਸੀ, ਉਹ ਅੰਕੁਰ ਸੀ, ਉਹ ਦੁਬਾਰਾ ਫੁੱਟਿਆ। ਇਹਦੇ ਜੋ ਸ਼੍ਰੇਅ ਹੈ, ਇਹਦਾ ਜੋ ਬੀਜ ਹੈ ਫੁੱਟਣ ਦਾ, ਉਹ ਰਾਜ ਮਾਤਾ ਜੀ ਨੂੰ ਜਾਂਦਾ ਹੈ, ਕਿਉਂਕਿ ਰਾਜ ਮਾਤਾ ਜੀ ਨੇ ਆਪਣੇ ਪੋਤਰੇ ਨੂੰ ਬਚਪਨ ਦੇ ਵਿੱਚ ਉਹ ਗੱਲਾਂ ਦੱਸੀਆਂ ਪਰਿਵਾਰ ਦੀਆਂ ਕਿ ਉਸ ਨੇ ਕੇਸ ਕਤਲ ਕਰਨ ਤੋਂ ਨਾ ਕਰਤੀ, ਉਸ ਨੇ ਆਪਣੇ ਆਪ ਦਸਤਾਰ ਸਜਾਈ, ਉਸ ਨੇ ਸਾਰੇ ਪਰਿਵਾਰ ਨੂੰ ਇਕੱਠਾ ਕਰਕੇ ਵਾਪਸ ਨਾਭੇ ਲੈ ਕੇ ਆਂਦਾ, ਆਪਣੀ ਵਿਰਾਸਤ ਨੂੰ ਸੰਭਾਲਿਆ ਅਤੇ ਨਾਲ ਪ੍ਰੇਰਣਾ ਕੀਤੀ, ਤਾਕੀਦ ਕੀਤੀ ਕਿ ਅਸੀਂ ਸਿੱਖੀ ਦੀ ਸੇਵਾ ਦੇ ਵਿੱਚ ਡਟ ਕੇ ਅੱਗੇ ਹੋ ਕੇ ਫਿਰ ਲੱਗਾਂਗੇ, ਕੌਮ ਦੀ ਅਗਵਾਈ ਫਿਰ ਕਰਾਂਗੇ। ਤੇ ਬਡਰੁੱਖਾਂ ਦੇ ਆਪ ਜੀ ਜੋ ਸੰਗਤ ਹੈ ਸਾਰੀ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਆਪ ਜੀ ਦੇ ਸਾਰੇ ਇਸ ਇਲਾਕੇ ਨੂੰ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਅਗਵਾਈ ਮਿਲੀ, ਪਿਆਰ ਮਿਲਿਆ, ਮਹਾਰਾਜਾ ਨਾਭਾ ਸਾਹਿਬ ਨੂੰ ਨਾਭਾ ਰਿਆਸਤ ਦੇ ਉੱਤੇ ਉਹਨਾਂ ਨੇ ਬਖਸ਼ਿਸ਼ ਕੀਤੀ। ਆਪ ਜੀ ਦੇ ਉੱਤੇ ਉਹ ਬਖਸ਼ਿਸ਼ ਅੱਜ ਵੀ ਵਰਤ ਰਹੀ ਹੈ। ਆਪ ਜੀ ਪਿੱਛੇ ਨਹੀਂ ਹੋ। ਅੱਜ ਜੇ ਸੰਗਤ ਇਕੱਠੀ ਹੋਈ ਹੈ, ਆਪ ਜੀ ਦੇ ਵਿੱਚ ਉਹ ਅੰਕੁਰ, ਉਹ ਬੀਜ ਅੱਜ ਵੀ ਜੀਵਿਤ ਹੈ। ਆਪ ਜੀ ਡਟ ਕੇ ਹੋਰ ਸੇਵਾ ਕਰੋ, ਇਹੀ ਅਰਦਾਸ ਅਦਾਰਾ Chardikla ਵੱਲੋਂ ਹੈ। ਤੇ ਅਦਾਰਾ Chardikla ਜੋ ਕੌਮ ਦੀ ਸੇਵਾ ਵਿੱਚ ਸਤਿਗੁਰ ਦੀ ਬਖਸ਼ਿਸ਼ ਦੇ ਨਾਲ ਲੱਗਾ ਹੈ, ਇਹ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਹੀ ਬਖਸ਼ਿਸ਼ ਹੈ। ਮੈਂ ਦੱਸ ਦਿਆਂ ਕਿ ਪਰਿਵਾਰ ਗੁਰੂ ਨਾਨਕ ਸਾਹਿਬ ਤੋਂ ਹੀ ਸਾਡਾ ਸਿੱਖੀ ਦੇ ਵਿੱਚ ਚੱਲਿਆ ਆ ਰਿਹਾ ਹੈ। ਤੇ ਜਦੋਂ ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਹਜ਼ੂਰ ਸਾਹਿਬ ਵਿਖੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਲਾਈ, ਆਪ ਦਰਸ਼ਨ ਦੇ ਕੇ, ਉਦੋਂ ਸੰਤ ਅਤਰ ਸਿੰਘ ਜੀ ਮਹਾਰਾਜ, ਸਾਡਾ ਪਰਿਵਾਰ ਉਦੋਂ ਪਾਕਿਸਤਾਨ ਕਹੂਟਾ ਜ਼ਿਲ੍ਹਾ, ਜਿੱਥੇ ਪਾਕਿਸਤਾਨ ਨੇ ਐਟਮ ਬੰਬ ਬਣਾਇਆ ਹੈ, ਉਸ ਇਲਾਕੇ ਦੇ ਵਿੱਚ ਰਹਿੰਦਾ ਸੀ। ਉੱਥੇ ਸਾਡਾ ਘਰ ਸੀ ਤੇ ਉੱਥੇ ਬਾਪੂ ਬੁੱਧ ਸਿੰਘ ਜੀ, ਜੋ ਉਸ ਵਕਤ ਇੱਕ ਸੌ ਸਤਾਈ ਸਾਲ ਦੀ ਉਮਰ ਸੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਸੋਢੀ ਕਮਾਨ ਹੇਠ ਸੇਵਾ ਦੇ ਵਿੱਚ ਰਹੇ ਸਨ, ਉੱਥੇ ਆਏ। ਉੱਥੇ ਆ ਕੇ ਉਹਨਾਂ ਨੇ ਸਾਡੇ ਬਜ਼ੁਰਗਾਂ ਨਾਲ ਜੋ ਸਲਾਹ ਕੀਤੀ ਕਿ ਗੁਰੂ ਸਾਹਿਬ ਵੱਲੋਂ ਆਹ ਜੋ ਸੇਵਾ ਲਗਾਈ ਗਈ ਹੈ ਕਿ ਕੌਮ ਦੀ ਗਿਣਤੀ ਜਿਹੜੀ ਅੱਜ ਪੰਦਰਾਂ ਲੱਖ ਰਹਿ ਗਈ ਹੈ, ਉਸ ਨੂੰ ਕਿਵੇਂ ਵਧਾਇਆ ਜਾਵੇ।
ਤੇ ਉਦੋਂ ਸੰਤਾਂ ਦੇ ਨਾਲ ਬਜ਼ੁਰਗਾਂ ਦੀ ਜੋ ਸਾਂਝ ਪਈ ਤੇ ਉੱਥੋਂ ਸਾਰੇ ਇਲਾਕੇ ਦੇ ਵਿੱਚ ਸਿੱਖੀ ਦਾ ਜੋ ਪ੍ਰਚਾਰ ਹੋਇਆ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸਿੱਖ ਹਨ, ਹਿੰਦੂ ਪਰਿਵਾਰ, ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ। ਤੇ ਅੱਜ ਕੌਮ ਦੀ ਗਿਣਤੀ ਤੁਸੀਂ ਦੇਖੋ ਸੰਸਾਰ ਭਰ ਦੇ ਵਿੱਚ ਕਰੋੜਾਂ ਦੇ ਵਿੱਚ ਜੋ ਹੋਈ ਹੈ, ਇਹ ਆਪ ਜੀ ਦੇ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਹੈ ਜੋ ਪ੍ਰਤੱਖ ਵਰਤੀ, ਗੁਰੂ ਕਲਗੀਧਰ ਪਾਤਸ਼ਾਹ ਦੀ ਮਿਹਰ ਵਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਅੱਜ ਇਹ ਪਰਿਵਾਰ, Chardikla ਪਰਿਵਾਰ, ਸੰਸਾਰ ਭਰ ਦੇ ਵਿੱਚ ਜਿੱਥੇ ਮੀਡੀਆ ਰਾਹੀਂ, ਐਜੂਕੇਸ਼ਨ ਰਾਹੀਂ ਸੇਵਾ ਕਰ ਰਿਹਾ ਹੈ, ਤੇ ਉੱਥੇ ਹੀ ਜੋ ਹੋਰ ਸੇਵਾਵਾਂ ਕੌਮ ਵੱਲੋਂ ਲੱਗਦੀਆਂ ਹਨ ਉਹ ਸਤਿਗੁਰੂ ਆਪਣੀ ਸੇਵਾ ਆਪ ਲੈਂਦੇ ਹਨ। ਤੇ ਜੋ ਵੀ ਜਿਵੇਂ ਦੀਵਾਨ ਟੋਡਰਮਲ ਫਾਊਂਡੇਸ਼ਨ ਦੇ ਪ੍ਰਧਾਨ ਸਰਦਾਰ ਲਖ ਲਖਵਿੰਦਰ ਸਿੰਘ ਜੀ ਕਾਨੇਕੇ ਜੀ ਨੇ ਕਿਹਾ ਕਿ ਉਹ ਸੇਵਾ ਦੇ ਵਿੱਚ ਜਿਵੇਂ ਕੌਮ ਦੀ ਸੇਵਾ ਕਰ ਰਹੇ ਹਨ, ਦੀਵਾਨ ਟੋਡਰਮਲ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਆਪ ਜੀ ਚੱਲ ਰਹੇ ਹੋ, ਉਹ ਸ਼ਖਸੀਅਤ ਹੈ ਜਿਸ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸਤਿਗੁਰੂ ਜੀ ਦੇ ਲਾਲਾਂ ਦੀ, ਸਤਿਗੁਰੂ ਜੀ ਦੇ ਮਾਤਾ ਜੀ ਦੇ ਜੋ ਦਾਹ ਸੰਸਕਾਰ ਕੀਤੇ, ਉਪਰੰਤ ਸਮੇਂ ਦੇ ਹੁਕਮ ਹੁਕਮਰਾਨਾਂ ਨੇ ਉਹਨਾਂ ਨੂੰ ਵੀ ਪਰਿਵਾਰ ਸਮੇਤ ਉਹਨਾਂ ਦੇ ਕੋਹਲੂ ਦੇ ਵਿੱਚ ਪੀੜ ਦਿੱਤਾ ਤੇ ਅੱਜ ਉਸ ਇਤਿਹਾਸ ਨੂੰ, ਉਸ ਵਿਰਾਸਤ ਨੂੰ ਸੰਭਾਲਣ ਦੇ ਵਿੱਚ ਬੜੀ ਵੱਡੀ ਸੇਵਾਵਾਂ ਜੋ ਹਨ ਉਹ ਨਿਭਾ ਰਹੀਆਂ ਹਨ। ਅਤੇ ਸਤਿਗੁਰ ਦੀ ਬਖਸ਼ਿਸ਼ ਸਦਕਾ ਜੋ ਨਾਭਾ ਪਰਿਵਾਰ ਹੈ, ਮਹਾਰਾਣੀ ਪ੍ਰੀਤੀ ਸਿੰਘ ਜੀ ਹਨ, ਉਹ ਆਪ ਇਹਨਾਂ ਨਾਲ ਰਲ ਕੇ ਉਸ ਵਿਰਾਸਤ ਨੂੰ ਸੰਭਾਲਣ ਦੇ ਵਿੱਚ ਲੱਗੇ ਹੋਏ ਹਨ। ਅਤੇ ਦਾਸ ਨੂੰ ਵੀ ਜੋ ਸੇਵਾਵਾਂ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਸਦਕਾ ਜੋ ਇਸ ਪਰਿਵਾਰ ਨੂੰ, Chardikla ਪਰਿਵਾਰ ਨੂੰ ਮਿਲ ਰਹੀਆਂ ਹਨ, ਉਹ ਉਹ ਆਪ ਲੈ ਰਹੇ ਹਨ ਤੇ ਜਿਵੇਂ ਜਿਵੇਂ ਕੌਮ ਸੇਧ ਦਿੰਦੀ ਹੈ ਉਹ ਸੇਵਾ ਲੈਂਦੇ ਰਹਿਣ। ਇਹੀ ਅਰਦਾਸ ਹੈ, ਆਪ ਜੀ ਦੀਆਂ ਅਸੀਸਾਂ ਮਿਲਦੀਆਂ ਰਹਿਣ।
ਲਖਵਿੰਦਰ ਸਿੰਘ ਕਾਨੇਕੇ ਨੇ ਕਿਹਾ ਕਿ ਰਿਆਸਤ ਦੇ ਸ਼ਹਿਰ ਨਾਭਾ ਦੇ ਧਰਮੀ ਰਾਜਾ ਮਹਾਰਾਜਾ ਹੀਰਾ ਸਿੰਘ ਦੇ ਇੱਕ ਸੌ ਇਕਿਆਸੀਵੇਂ ਜਨਮ ਦਿਹਾੜੇ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ। ਉਹਨਾਂ ਕਿਹਾ ਕਿ ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦਾ ਨਾਮ ਧਰਮੀ ਮਹਾਰਾਜੇ ਵਜੋਂ ਮਸ਼ਹੂਰ ਹੈ, ਜਿਨ੍ਹਾਂ ਨੇ ਆਪਣੇ ਰਾਜ ਸਮੇਂ ਹਰ ਧਰਮ ਅਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਰਾਜ ਕੀਤਾ ਅਤੇ ਜਨਤਾ ਦੇ ਹਰਮਨ ਪਿਆਰੇ ਮਹਾਰਾਜਾ ਬਣੇ। ਉਹਨਾਂ ਕਿਹਾ ਕਿ ਮਹਾਰਾਜਾ ਹੀਰਾ ਸਿੰਘ ਦਾ ਜਨਮ ਅਠਾਰਾਂ ਦਸੰਬਰ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਨਾਭਾ ਰਿਆਸਤ ਵਿੱਚ ਪੈਂਦੇ ਮੌਜੂਦਾ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਡਰੁੱਖਾਂ ਵਿਖੇ ਹੋਇਆ। ਮਹਾਰਾਜਾ ਹੀਰਾ ਸਿੰਘ ਦੇ ਪਿਤਾ ਮਹਾਰਾਜਾ ਸੁੱਖਾ ਸਿੰਘ ਸਨ। ਮਹਾਨ ਸ਼ਬਦਕੋਸ਼ ਦੇ ਮੁਤਾਬਿਕ ਨਾਭਾ ਦੇ ਰਾਜਾ ਭਗਵਾਨ ਸਿੰਘ ਦੇ ਔਲਾਦ ਨਾ ਹੋਣ ਕਰਕੇ ਉਹਨਾਂ ਦੀ ਮੌਤ ਤੋਂ ਬਾਅਦ ਫੂਲਕੀਆ ਪਰਿਵਾਰ ਵਿੱਚੋਂ ਸਭ ਤੋਂ ਨੇੜਲੇ ਰਿਸ਼ਤੇਦਾਰੀ ਵਿੱਚ ਪੈਂਦੇ ਮਹਾਰਾਜਾ ਹੀਰਾ ਸਿੰਘ ਨੂੰ ਗੱਦੀ ਤੇ ਬਿਠਾਇਆ ਗਿਆ, ਜਿਨ੍ਹਾਂ ਨੇ ਆਪਣੇ ਰਾਜਕਾਲ ਦੌਰਾਨ ਪਰਜਾ ਨੂੰ ਬਹੁਤ ਸੁੱਖ ਦਿੱਤਾ।
ਸੋ ਸਾਡੇ ਨਾਲ ਮੌਜੂਦ ਨੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਪ੍ਰਧਾਨ ਨੇ ਲਖਵਿੰਦਰ ਸਿੰਘ ਕਾਨੇਕੇ। ਸੋ ਇਹ ਵੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਨੇਕੇ ਸਾਹਿਬ, ਅੱਜ ਦੇ ਪ੍ਰੋਗਰਾਮ ਦਾ ਜਿਹੜਾ ਮਕਸਦ ਕੀ ਸੀ ਸਭ ਤੋਂ ਪਹਿਲਾਂ ਇਹ?
ਅੱਜ ਅਸੀਂ ਨਾ ਬਹੁਤ ਮਾਣਯੋਗ, ਸਨਮਾਨਯੋਗ ਧਰਤੀ ਤੇ ਖੜ੍ਹੇ ਹਾਂ, ਬਡਰੁੱਖਾਂ ਦੀ ਧਰਤੀ, ਜਿਸ ਨੇ ਮਾਤਾ ਰਾਜ ਕੌਰ ਵਰਗੀਆਂ ਔਰਤ ਨੂੰ ਪੈਦਾ ਕੀਤਾ। ਉਹਨਾਂ ਦੇ ਪੇਟੋਂ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਦਾ ਜਨਮ ਹੋਇਆ ਤੇ ਇੱਕ ਮਹਾਨ ਰਾਜੇ ਇਹ ਮਤਲਬ ਕਿ ਹੀਰਾ ਸਿੰਘ, ਮਹਾਰਾਜਾ ਹੀਰਾ ਸਿੰਘ ਜੀ ਨਾਭਾ, ਉਹ ਵੀ ਇਸ ਧਰਤੀ ਤੋਂ ਪੈਦਾ ਹੋਇਆ। ਬਹੁਤ ਸਾਰੀਆਂ ਸ਼ਖਸੀਅਤਾਂ ਇਸ ਧਰਤੀ ਤੋਂ ਪੈਦਾ ਹੋਈਆਂ ਤੇ ਅੱਜ ਸਾਨੂੰ ਗਿਆਨੀ ਜਸਵਿੰਦਰ ਸਿੰਘ ਬਡਰੁੱਖਾਂ ਨੇ ਪ੍ਰੋਗਰਾਮ ਰੱਖਿਆ ਸੀ, ਸਾਨੂੰ ਅੱਜ ਇੱਥੇ ਬੁਲਾਇਆ ਸੀ। ਮਹਾਰਾਣੀ ਨਾਭਾ ਵੀ ਇੱਥੇ ਪਹੁੰਚੇ ਸੀ, ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ ਜੋ ਸਾਡੇ ਫਾਊਂਡੇਸ਼ਨ ਦੇ ਨਾਲ ਕੰਮ ਕਰ ਰਹੇ ਆ ਤੇ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਇੰਟਰਨੈਸ਼ਨਲ ਦੁਨੀਆ ਪੱਧਰ ਦੀਆਂ ਸੇਵਾਵਾਂ ਨੇ, ਗੁਰਸਿੱਖ ਨੇ। ਤੇ ਅਸੀਂ ਮਤਲਬ ਕਿ ਇੱਥੇ ਆ ਕੇ ਸਾਨੂੰ ਖੁਸ਼ੀ ਹੋਈ ਵੀ ਇਹ ਸੰਗਤ ਆ ਜਿਹੜੀ ਅੱਜ ਵੀ ਉਤਸ਼ਾਹਤ ਹੈਗੀ ਹੈ ਤੇ ਸਾਡੇ ਆਉਣ ਵਾਲੇ ਜਿਹੜੀ ਪੀੜ੍ਹੀ ਹੈਗੀ ਹੈ, ਆਉਣ ਵਾਲੀ ਜਨਰੇਸ਼ਨ ਹੈਗੀ ਹੈ, ਉਹਨੂੰ ਦੱਸਣਾ ਚਾਹੀਦਾ ਵੀ ਸਾਡੇ ਪੁਰਖਿਆਂ ਨੇ ਕਿੰਨੀ ਇਮਾਨਦਾਰੀ ਨਾਲ ਤੇ ਕਿੰਨੀ ਸੰਜੀਦਗੀ ਨਾਲ ਤੇ ਇਹ ਕੁਰਬਾਨੀਆਂ ਕੀਤੀਆਂ ਨੇ। ਤੇ
ਅੱਛਾ, ਇੱਥੇ ਇੱਕ ਇੱਕ ਮੈਨੂੰ ਕਾਨੇਕੇ ਸਾਹਿਬ ਦੱਸੋ ਵੀ ਇਸ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਰਾਸਤੀ ਸੰਸਥਾਵਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਨੇ?
ਇਸ ਪਿੰਡ ਦੇ ਵਿੱਚ ਮਤਲਬ ਕਿ ਹਸਤੀਆਂ ਬਾਰੇ ਅਸੀਂ ਕਹਿ ਸਕਦੇ ਹਾਂ, ਕਿਉਂਕਿ ਅਸੀਂ ਬਹੁਤ ਦੂਰ ਦੂਰ ਦੇ ਬੰਦੇ ਹੈਗੇ ਹਾਂ, ਅਸੀਂ ਵੀ ਇੱਕ ਸੱਦੇ ਤੇ ਪਹੁੰਚੇ ਹੈਗੇ ਹਾਂ ਜੀ ਇੱਥੇ। ਤੇ ਇੱਥੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਹੀਰਾ ਸਿੰਘ ਦਾ ਬਹੁਤ ਵੱਡਾ ਨਾਂ ਹੈ, ਜਿਹੜਾ ਇਸ ਧਰਤੀ ਦਾ ਜੰਮਪਲ ਸੀ। ਤੇ ਜੇ ਸਾਨੂੰ ਕੋਈ ਹੁਕਮ ਕਰਨਗੇ ਫਾਊਂਡੇਸ਼ਨ ਨੂੰ, ਅਸੀਂ ਜ਼ਰੂਰ ਕੋਈ ਨਾ ਕੋਈ ਯਾਦਗਾਰ ਦੀ ਵੀ ਅਸੀਂ ਮਹਾਰਾਣੀ ਸਾਹਿਬਾਂ ਨਾਲ ਰਲ ਮਿਲ ਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਹੋ ਸਕਦਾ ਹੋਇਆ ਤਾਂ ਜ਼ਰੂਰ ਜ਼ਰੂਰ ਅਸੀਂ ਸਪੋਰਟ ਕਰਾਂਗੇ, ਜਿਹੜੀ ਆਰਥਿਕ ਸਪੋਰਟ ਹੈਗੀ ਹੈ।
यहाँ पे सबका इतना प्यार मिला, ये लग ही नहीं रहा है कि कहीं और आए, लग रहा है अपने घर में ही आए हैं। और मैं बहुत शुक्रगुजार हूँ सब पिंडवासियों के कि उन्होंने महाराज हीरा सिंह जी को याद करते हुए उनका जन्म दिहाड़ा बनाया। और ये सब देख के ना मुझे लग रहा है कि इंसान के कर्म साथ जाते हैं। आज महाराज हीरा सिंह जी के जो कर्म थे उसकी वजह से आज सौ एक सौ तीस साल बाद भी उन्हें सब लोग याद रखते हैं। तो इससे बहुत इंस्पिरेशन मिलता है कि हमें हमारे कर्मों पे ध्यान देना चाहिए। और मैं बहुत शुक्रगुजार हूँ पूरी पिंड की पंचायत के, सभी संगत के, कि आप लोगों ने सबने मिलके महाराज हीरा सिंह जी का जन्म दिहाड़ा बनाया।
आप पहले आए हो यहाँ पे आके या पहली बार? पहले भी आए हो कई बार?
आ, हाँ जी, मैं ऐसे पहले आई हूँ, बट यहाँ इस गुरुद्वारा में कभी नहीं आई। मैं मस्तवाना साहब आई हूँ और पर बहुत अच्छा लगा सबसे यहाँ मिलके।
ਸੋ ਅੱਜ ਇਸ ਮੌਕੇ ਸਾਡੇ ਨਾਲ ਗਿਆਨੀ ਜਸਵਿੰਦਰ ਸਿੰਘ ਜੀ ਬਡਰੁੱਖਾਂ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਉਂਕਿ ਉਹ ਇਸ ਪਿੰਡ ਦੇ ਖਾਸ ਕਰਕੇ ਉਹਨਾਂ ਨੂੰ ਪੂਰੀ ਜਾਣਕਾਰੀ ਜਿਹੜੀ ਹੈਗੀ ਇਸ ਪਿੰਡ ਦੇ ਬਾਰੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿਆਨੀ ਜੀ, ਕਿਸ ਕਹਿਣਾ ਚਾਹੁੰਦੇ ਹੋ ਕਿ ਇਸ ਪਿੰਡ ਦੇ ਵਿੱਚ ਅੱਜ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ, ਪਹਿਲਾਂ ਵੀ ਵਾਰ ਕਈ ਵਾਰ ਮਨਾਇਆ ਗਿਆ, ਅੱਜ ਪਹਿਲੀ ਵਾਰ ਜਿਹੜਾ ਕਿ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ
ਅ, ਦੇਖੋ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਹਾੜਾ ਇੱਥੇ ਹਰ ਸਾਲ ਮਨਾਇਆ ਜਾਂਦਾ ਤੇ ਇਹਦੇ ਨਾਲ ਨਾਲ ਇਹ ਪਿੰਡ ਬਹੁਤ ਵੱਡਾ ਇਤਿਹਾਸ ਆਪਣੇ ਅੰਦਰ ਸੰਭਾਲੀ ਬੈਠਾ ਹੈ।
ਕੇਵਲ ਮਹਾਰਾਜਾ ਰਣਜੀਤ ਸਿੰਘ ਜੀ ਦਾ ਹੀ ਜਨਮ ਇੱਥੇ ਨਹੀਂ ਹੋਇਆ, ਮਹਾਰਾਜਾ ਹੀਰਾ ਸਿੰਘ ਜੀ ਨਾਭਾ ਵੀ ਇੱਥੋਂ ਦੇ ਹੀ ਜੰਮਪਲ ਸਨ, ਪਰਵਰਿਸ਼ ਵੀ ਇੱਥੇ ਹੋਈ ਇੱਥੋਂ। ਸਗੋਂ ਜਿਸ ਵੇਲੇ ਉਹ ਰਾਜਗੱਦੀ ਤੇ ਬੈਠਣ ਦੇ ਯੋਗ ਹੋਏ, ਪਰ ਜਵਾਨੀ ਦੀ ਉਮਰ ਤੱਕ ਉਹ ਇਸ ਬਡਰੁੱਖਾਂ ਪਿੰਡ ਦੇ ਵਿੱਚ ਰਹੇ ਤੇ ਇੱਥੋਂ ਫਿਰ ਜਾ ਕੇ ਉਹਨਾਂ ਨੂੰ ਨਾਭੇ ਦੀ ਗੱਦੀ ਮਿਲੀ। ਤੇ ਇਸ ਦੇ ਨਾਲ ਨਾਲ ਜਿਨ੍ਹਾਂ ਨੂੰ ਪੰਜਾਬ ਤੇ ਕਸ਼ਮੀਰ ਦਾ ਰਾਖਾ ਕਿਹਾ ਜਾਂਦਾ, ਜਨਰਲ ਹਰਬਖਸ਼ ਸਿੰਘ ਜੀ, ਜਨਰਲ ਗੁਰਬਖਸ਼ ਸਿੰਘ ਜੀ, ਉਹ ਵੀ ਇਸ ਪਿੰਡ ਦੇ ਹੀ ਜੰਮਪਲ ਸਨ, ਇੱਥੋਂ ਦੇ ਹੀ ਸਨ। ਤੇ ਇਹਦੇ ਨਾਲ ਨਾਲ ਸਾਡੀ ਸਿੱਖ ਕੌਮ ਦੀ ਬਹੁਤ ਸਨਮਾਨਯੋਗ ਹਸਤੀ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ, ਉਹਨਾਂ ਨੇ ਆਪਣੀ ਧਰਮ ਪ੍ਰਚਾਰ ਦੀ ਰਾਜਧਾਨੀ ਜੇ ਇਸ ਮੁਲਕ ਅੰਦਰ ਕਿਤੇ ਬਣਾਈ ਤਾਂ ਉਹ ਇਸ ਬਡਰੁੱਖਾਂ ਪਿੰਡ ਦੀ ਜ਼ਮੀਨ ਦੇ ਅੰਦਰ ਬਣਾਉਣਾ ਕੀਤੀ। ਜਿਹੜਾ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਹੈ ਜੀ, ਉਹ ਵੀ ਬਡਰੁੱਖਾਂ ਪਿੰਡ ਦੀ ਜ਼ਮੀਨ ਦੇ ਅੰਦਰ ਬਣਿਆ ਹੋਇਆ ਹੈਗਾ ਆ। ਸੋ ਇਤਿਹਾਸ ਬਹੁਤ ਵੱਡਾ ਹੈ ਇਸ ਪਿੰਡ ਦਾ ਤੇ ਅੱਜ ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਵਿੱਚ ਨਾਭਾ ਪਰਿਵਾਰ ਮਹਾਰਾਣੀ ਉਮਾ ਦੇਵੀ ਜੀ ਤੇ ਉਹਨਾਂ ਨਾਲ ਮਹਾਰਾਣੀ ਪ੍ਰੀਤੀ ਸਿੰਘ ਜੀ ਪਹੁੰਚੇ ਹੋਏ ਨੇ ਤੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਤੋਂ ਸਾਡੇ ਲਖਵਿੰਦਰ ਸਿੰਘ ਜੀ ਕਾਹਨੇਕੇ ਸਾਹਿਬ, ਗੁਰਜਿੰਦਰ ਸਿੰਘ ਜੀ ਛੰਨਾ ਸਾਹਿਬ, ਲਖਵਿੰਦਰ ਸਿੰਘ ਜੀ ਖੱਤਰੀ ਸਾਹਿਬ ਪਹੁੰਚੇ। ਸਾਡੇ ਸੀਨੀਅਰ ਮੈਂਬਰ ਨੇ ਸਰਦਾਰ ਕਿਰਪਾਲ ਸਿੰਘ ਜੀ ਬਲਾਕੀਪੁਰ ਸਾਹਿਬ, ਜਿਹੜੇ ਕਾਫੀ ਵੱਡੀਆਂ ਸੇਵਾਵਾਂ ਦੇ ਰਹੇ ਨੇ ਫਾਊਂਡੇਸ਼ਨ ਵੱਲੋਂ। ਉਹਨਾਂ ਨੇ ਪਹੁੰਚਣਾ ਸੀਗਾ, ਪਰ ਮੈਂ ਉਹਨਾਂ ਦੀ ਹਾਜ਼ਰੀ ਤੁਹਾਡੇ ਜਰੀਏ ਅੱਜ ਇੱਥੋਂ ਲਗਵਾ ਰਿਹਾ। ਸਾਡੇ ਅਤੀ ਸਨਮਾਨਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ Chardikla Time TV ਤੋਂ ਪਹੁੰਚੇ ਹੋਏ ਨੇ, ਉਹ ਉਚੇਚੇ ਤੌਰ ਤੇ ਸਾਰੇ ਪ੍ਰੋਗਰਾਮ ਦੀ ਕਵਰੇਜ ਕਰ ਰਹੇ ਨੇ ਤੇ ਅਸੀਂ ਸਾਰੀਆਂ ਸੰਗਤਾਂ ਦਾ ਇੱਥੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਆਉਣ ਤੇ, ਤੇ ਨਾਲ ਹੀ ਅਸੀਂ ਸਮੂਹ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਮਹਾਰਾਜਾ ਹੀਰਾ ਸਿੰਘ ਜੀ ਨਾਭਾ ਦੇ ਜਨਮ ਦਿਹਾੜੇ ਦੀ, ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਰਾਜਿਆਂ ਮਹਾਰਾਜਿਆਂ ਨੇ ਏਡੀ ਵੱਡੀ ਸ਼ਾਹੀ ਠਾਠ ਬਾਠ ਦੇ ਹੁੰਦਿਆਂ ਸੁੰਦਿਆਂ ਜਿਸ ਸਾਦਗੀ ਨਾਲ ਆਪਣਾ ਜੀਵਨ ਬਤੀਤ ਕੀਤਾ ਤੇ ਮਾਨਵਤਾ ਦੀ ਭਲਾਈ ਲਈ ਜੋ ਕਾਰਜ ਕੀਤੇ, ਭਾਵੇਂ ਉਹ ਐਜੂਕੇਸ਼ਨ ਦੇ ਹੋਣ, ਭਾਵੇਂ ਹਸਪਤਾਲਾਂ ਨੂੰ ਬਣਾਉਣ ਦਾ ਹੋਵੇ, ਭਾਵੇਂ ਲੋਕਾਂ ਦੇ ਆਵਾਜਾਈ ਦੇ ਸਾਧਨ ਲਈ ਸੜਕਾਂ ਬਣਾਉਣ ਦਾ ਹੋਵੇ, ਜਿਹੜੇ ਵੱਡੇ ਤੋਂ ਵੱਡੇ ਕਾਰਜ ਉਹਨਾਂ ਨੇ ਕੀਤੇ, ਅਸੀਂ ਉਹਨਾਂ ਤੋਂ ਪ੍ਰੇਰਨਾ ਲਈਏ। ਨਿਰਸਵਾਰਥ ਹੋ ਕੇ ਇਹ ਨਾ ਵੇਖੀਏ ਕਿ ਮੇਰਾ ਕੰਮ ਹੈ ਨਹੀਂ ਫਲਾਣੇ ਦਾ, ਉਹ ਆਪੇ ਕਰੇ ਨਾ ਕਰੇ, ਸਗੋਂ ਜਿਹਨੂੰ ਜਿਹੜਾ ਕਾਰਜ ਦਿਖ ਗਿਆ, ਜਿੱਦਾਂ ਭਗਤ ਪੂਰਨ ਸਿੰਘ ਜੀ ਕਹਿੰਦੇ ਹੁੰਦੇ ਸਨ, ਤੁਰੇ ਜਾਂਦੇ ਸੜਕ ਤੋਂ ਜੇ ਰੋੜਾ ਵੀ ਚੁੱਕ ਕੇ ਪਰੇ ਰੱਖ ਦੋ ਨਾ, ਕਹਿੰਦੇ ਉਹ ਵੀ ਇੱਕ ਸੇਵਾ ਹੈ, ਜਿਹਨੂੰ ਦਿਖ ਗਿਆ ਉਹ ਕਾਰਜ ਕਰ ਲਵੇ। ਸੋ ਸਾਡੇ ਧਿਆਨ 'ਚ ਇਹ ਚੀਜ਼ ਆਈ ਕਿ ਸਾਡੇ ਪਿੰਡ ਦੇ ਜੰਮਪਲ ਹੋਣ ਦੇ ਨਾਤੇ ਮਹਾਰਾਜਾ ਹੀਰਾ ਸਿੰਘ ਜੀ ਨਾਭਾ ਦਾ ਦਿਨ ਅਸੀਂ ਕਦੇ ਨਹੀਂ ਮਨਾ ਸਕੇ। ਅਸੀਂ ਅੱਜ ਯਤਨ ਕੀਤਾ ਹੈ ਕਿ ਅਸੀਂ ਉਹਨਾਂ ਦਾ ਦਿਨ ਇੱਥੇ ਮਨਾਇਆ ਵਾ ਤੇ ਨਾਲ ਨਾਲ ਨਾਭਾ ਪਰਿਵਾਰ ਜੋ ਹੈਗਾ ਉਹ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚਿਆ ਹੋਇਆ। ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਸੋ ਬਿਲਕੁਲ ਸਾਡੇ ਨਾਲ ਇੱਥੋਂ ਦੇ ਗ੍ਰੰਥੀ ਸਾਹਿਬ ਮੌਜੂਦ ਨੇ, ਜਿਹੜੇ ਵੱਡੀ ਗਿਣਤੀ ਦੇ ਵਿਦਿਆਰਥੀ ਆ ਉਹਨਾਂ ਨੂੰ ਜਿਹੜੀ ਸਿੱਖਿਆ ਦਿੰਦੇ ਹੈਗੇ ਨੇ, ਉਹਨਾਂ ਨੂੰ ਚਾਹੇ ਉਹਦੇ ਵਿੱਚ ਗੱਤਕਾ ਦੀ ਹੋਵੇ, ਚਾਹੇ ਉਹਦੇ ਵਿੱਚ ਦਸਤਾਰ ਸਜਾਉਣ ਦੀ ਹੋਵੇ, ਤਾਂ ਉਹਨਾਂ ਨੂੰ ਪ੍ਰੇਰਿਤ ਕਰਦੇ ਨੇ ਕਿ ਕਿਵੇਂ ਸਿੰਘ ਸਜਿਆ ਜਾਵੇ। ਸੋ ਕਹਿੰਦੇ ਇਸ ਸਮੇਂ ਕਿੰਨੇ ਬੱਚਿਆਂ ਨੂੰ ਤੁਸੀਂ ਜਿਹੜੀ ਸਿੱਖਿਆ ਦੇ ਰਹੇ ਹੋ?
ਅਸੀਂ ਤਕਰੀਬਨ ਦੋ ਹਜ਼ਾਰ ਨੌ ਤੋਂ ਲੈ ਕਰਕੇ ਜੀ ਬੱਚਿਆਂ ਦੀਆਂ ਗੁਰਮਤਿ ਕਲਾਸਾਂ ਲਗਾ ਰਹੇ ਹਾਂ। ਅਸੀਂ ਸੰਤ ਬਾਬਾ ਆਤਰ ਸਿੰਘ ਗੁਰਮਤਿ ਕਾਲਜ ਮਸਤੂਆਣਾ ਸਾਹਿਬ ਤੋਂ ਗੁਰਮਤਿ ਦੀ ਵਿੱਦਿਆ ਪ੍ਰਾਪਤ ਕੀਤੀ। ਉਸ ਤੋਂ ਉਪਰੰਤ ਅਸੀਂ ਸਤਨਾਮ ਸਰਬ ਕਲਿਆਣ ਟਰੱਸਟ ਦੇ ਅਧੀਨ ਦੇ ਵਿੱਚ ਜੋ ਸਕੂਲ ਚੱਲ ਰਹੇ ਹਨ, ਉਹਨਾਂ ਗੁ- ਸਕੂਲਾਂ ਦੇ ਵਿੱਚ ਵੀ ਜਾ ਕੇ ਅਸੀਂ ਗੁਰਮਤਿ ਦੀ ਜੋ ਵਿੱਦਿਆ ਹੈ, ਅਸੀਂ ਬੱਚਿਆਂ ਨੂੰ ਵੰਡਣ ਦਾ ਯਤਨ ਕਰਦੇ ਹਾਂ। ਸੋ ਇਸ ਨਗਰ ਦੇ ਵਿੱਚ ਦੋ ਹਜ਼ਾਰ ਨੌ ਤੋਂ ਲੈ ਕਰਕੇ ਮਾਤਾ ਸਾਹਿਬ ਕੌਰ ਗੁਰਮਤਿ ਕਲਾਸ ਦੇ ਨਾਂ ਦੇ ਉੱਤੇ ਅਸੀਂ ਇੱਕ ਅਕੈਡਮੀ ਖੋਲ੍ਹੀ ਹੋਈ ਹੈ, ਜਿਸ ਦੇ ਵਿੱਚ ਅਸੀਂ ਬੱਚਿਆਂ ਨੂੰ ਸੰਥਿਆ, ਗੱਤਕਾ ਅਤੇ ਕੀਰਤਨ ਦੀ ਵਿੱਦਿਆ ਦੇ ਰਹੇ ਹਾਂ।
ਕਿੰਨੇ ਬੱਚਿਆਂ ਨੂੰ ਇਸ ਟਾਈਮ ਵਿੱਦਿਆ ਦੇ ਰਹੇ ਹੋ?
ਤਕਰੀਬਨ ਪੰਤਾਲੀ ਬੱਚਿਆਂ ਨੂੰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਸੰਥਿਆ ਹੈ, ਉਹ ਸੰਪੂਰਨ ਹੋ ਚੁੱਕੀ ਹੈ ਜੀ। ਤੇ ਹੁਣ ਸਾਡੇ ਕੋਲ ਤਕਰੀਬਨ ਪੰਜਾਹ ਦੇ ਕਰੀਬ ਬੱਚੇ ਨੇ ਜੋ ਗੁਰਮਤਿ ਕਲਾਸ ਦੇ ਵਿੱਚ ਹਰ ਰੋਜ਼ ਹਾਜ਼ਰੀ ਭਰਦੇ ਹਨ ਜੀ।
ਬਿਲਕੁਲ, ਵੱਡੀ ਗਿਣਤੀ ਵਿੱਚ ਬੱਚਿਆਂ ਨੂੰ ਜਿਹੜੀ ਹੈਗੀ ਹੈ ਕੀਰਤਨ ਦੀ ਸਿੱਖਿਆ ਜਿਹੜੀ ਦੇ ਰਹੇ। ਮੇਰੇ ਨਾਲ ਨੇ ਗਿਆਨ ਗਿਆਨ ਸਿੰਘ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਇਸ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਇਮਾਰਤਾਂ ਤੁਹਾਨੂੰ ਲੱਗਦਾ ਵੀ ਪੁਰਾਣੀਆਂ ਸੰਭਾਲਣ ਯੋਗ ਹੈਗੀਆਂ ਮਹਾਰਾਜਾ ਮਹਾਰਾਜਾ ਦੀ?
ਮਹਾਰਾਜਾ ਰਣਜੀਤ ਸਿੰਘ ਦਾ ਦੇਖੋ ਜੀ ਇਤਿਹਾਸ ਹੈਗਾ, ਇਤਿਹਾਸਕ ਪਿੰਡ ਹੈਗਾ ਅਤੇ ਬਾਕੀ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਹੈਗਾ, ਇਹਨੂੰ ਸੰਭਾਲਣ ਦੇ ਯੋਗ ਹੈ। ਇੱਕ ਇੱਥੇ ਦੇ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਨ 'ਤੇ ਦਰਵਾਜ਼ਾ ਸਾਹਿਬ ਬਣੇ ਤੇ ਉਹਨੂੰ ਨਵੇਂ ਸਿਰੋਂ ਤਿਆਰ ਕਰਨ ਦਾ ਨਵੇਂ ਸਿਰੋਂ ਤਿਆਰ ਕਰਨਾ ਜ਼ਰੂਰੀ ਹੈ ਜੀ, ਅਤੇ ਇਹਨਾਂ ਨੂੰ ਬਹੁਤ ਜ਼ਰੂਰਤ ਹੈ। ਇਹ ਦੋ ਇਤਿਹਾਸਕ ਜਗ੍ਹਾ ਸਾਡੇ ਕੋਲੇ ਬਹੁਤ ਉਹ ਨੇ।